ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਘਰ ਦੇ ਕੰਮ ਜੀ, ਤੇ ਬਣੇ ਰਹੋ ਇਸੇ ਤਰ੍ਹਾਂ।
ਹਾਂਜੀ, ਸਵੇਰ ਦਾ ਟਾਈਮ ਹੋ ਗਿਆ, ਹੁਣ ਆਪਾਂ ਚੀਰਦੇ ਹਾਂ ਕੱਦੂ ਦੀ ਸਬਜ਼ੀ ਤੇ ਬਣਾ ਰਹੇ ਹਾਂ ਜੀ ਕੱਦੂ, ਕਿਉਂਕਿ ਕੱਦੂ ਗਰਮੀ ਦੇ ਵਿੱਚ ਠੰਡੇ ਹੁੰਦੇ ਨੇਗੇ ਤੇ ਇਸ ਲਈ ਵਧੀਆ ਲੱਗਦੇ ਨੂੰ। ਤਾਂ ਬੱਚੇ ਵੀ ਰੋਜ਼ ਕਹਿੰਦੇ ਵੀ ਰੋਜ਼ ਹੀ ਕੱਦੂ ਦੀ ਸਬਜ਼ੀ ਰੱਖ ਲੈਂਦੇ ਹੋਗੇ, ਪਰ ਫਿਰ ਵੀ ਸੋਚਣਾ ਪੈਂਦਾ ਜੀ ਬੱਚਿਆਂ ਲਈ ਇਹ ਠੰਡੇ ਨੇਗੇ, ਇਸ ਲਈ ਕੱਦੂ ਦੀ ਸਬਜ਼ੀ ਨਾਲੇ ਸਾਡੇ ਬਜ਼ੁਰਗਾਂ ਨੂੰ ਵਧੀਆ ਲੱਗਦੀ ਹੈ, ਕਹਿੰਦੇ ਕੱਦੂ ਹੋਣ ਅਤੇ ਨਾਲੇ ਇਹ ਆਪਣੇ ਸਰੀਰ ਲਈ ਗੁਣਕਾਰੀ ਹੈਗਾ। ਚਲੋ ਰੋਜ਼ ਤਾਂ ਨਹੀਂ ਬਣਾਈ ਦੇ ਜੀ, ਇੱਕ ਦਿਨ ਸੰਨ ਛੱਡ ਕੇ ਬਣਾ ਲੈਂਦੇ ਹੈਗੇ। ਕਦੇ ਵਿੱਚ ਕੜ੍ਹੀ ਬਣਾ ਲੈਂਦੇ ਹੈਗੇ, ਕਦੇ ਵਿੱਚ ਦਾਲ ਰੱਖ ਲੈਂਦੇ ਹੈਗੇ, ਕੋਈ ਦਾਲ ਹੋ ਜਾਂਦੀ ਹੈ, ਵਿੱਚ ਰਾਇਤਾ ਕਰ ਲੈਂਦੇ ਇੱਕ ਦਿਨ ਅਤੇ ਫਿਰ ਕੱਦੂ ਦੀ ਸਬਜ਼ੀ ਬਣਾ ਲੈਂਦੇ ਹੈਗੇ। ਇਹ ਆਪਣੇ ਘਰ ਦੇ ਕੱਦੂ ਨੇ ਜੀ ਅਤੇ ਔਰਗੈਨਿਕ ਕੱਦੂ ਨੇਗੇ ਇਹ। ਇਹਨਾਂ ਦੇ ਵਿੱਚ ਵੀ ਕੋਈ ਰੇਹ ਸਪਰੇਅ ਨਹੀਂ ਪਾਈ ਆਪਾਂ ਕਿਸੇ ਸਬਜ਼ੀ ਵਿੱਚ, ਤੁਹਾਨੂੰ ਪਹਿਲਾਂ ਵੀ ਦੱਸਿਆ, ਨਾ ਗੰਢਿਆਂ 'ਚ ਨਾ ਲਸਣ 'ਚ, ਆਪਾਂ ਕੋਈ ਵੀ ਸਬਜ਼ੀ ਨਹੀਂ 'ਚ ਰੇਹ ਨਹੀਂ ਪਾਈ। ਆਪਣੀ ਸਬਜ਼ੀ ਸਾਰੀ ਔਰਗੈਨਿਕ ਹੈ। ਅੱਜ ਜੀ ਦਿਖਾਉਣੇ ਅੱਗੇ ਤੁਹਾਨੂੰ ਮੈਂ ਘਰੇ ਸੂਟ ਬਣਾਇਆ ਹੈਗਾ, ਕਿਉਂਕਿ ਜਦੋਂ ਟਾਈਮ ਲੱਗਦਾ ਹੈਗਾ ਅਤੇ ਫਿਰ ਮੈਂ ਘਰੇ ਕੱਪੜੇ ਸਿਲਾਈ ਕਰ ਲੈਂਦੀ ਹੈਗੀ, ਕਿਉਂਕਿ ਜ਼ਿਆਦਾ ਕੰਮ ਹੋਣ ਕਾਰਨ ਹੋਰ ਤਾਂ ਨਹੀਂ ਕਿਸੇ ਦੇ ਬਾਹਰਲੇ ਸਿਲਾਈ ਨਹੀਂ ਹੁੰਦੇ, ਪਰ ਮੈਂ ਆਪਣਾ ਸੂਟ ਪੱਕਾ ਬਣਾ ਲੈਂਦੀ ਹੈਗੀ। ਕਿਉਂਕਿ ਇਹ ਹੁੰਦਾ ਜੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨੀ ਸਿਲਾਈ ਵਧੀ ਪਈ ਹੈਗੀ, ਓਨੇ ਦਾ ਸੂਟ ਹੁੰਦਾ ਅਤੇ ਉਨੀ ਸਿਲਾਈ ਹੋ ਜਾਂਦੀ ਹੈ। ਜੇ ਬੰਦਾ 300 ਦਾ ਗਰਮੀ ਵਾਲਾ ਸੂਟ ਲੈ ਕੇ ਪਾਉਂਦਾ ਤਾਂ ਉਹਦੀ 300 ਸਿਲਾਈ ਹੈਗੀ, ਫਿਰ ਸਿਲਾਈ ਕਰਾ ਕੇ ਵੀ ਕੀ ਕਰੂ ਟੇਲਰਾਂ ਤੋਂ। ਇਸ ਲਈ ਮੈਂ ਘਰ ਵਿੱਚ ਹੀ ਆਪਦਾ ਸੂਟ ਸਿਲਾਈ, ਆਪਣੇ ਸੂਟ ਇੱਕ ਦੋ ਦਿਨਾਂ ਵਿੱਚ ਦੀ ਸਿਲਾਈ ਕਰ ਲੈਂਦੀ ਹਾਂ। ਵੈਸੇ ਤਾਂ ਕੱਟ ਕੇ ਇਹ ਮੈਂ ਅੱਜ ਹੀ ਸਵੇਰੇ ਕੱਟਿਆ ਸੀਗਾ ਅਤੇ ਅੱਜ ਹੀ ਮੈਂ ਸ਼ਾਮ ਤੱਕ ਇਹ ਤਿਆਰ ਕਰਤਾ। ਅਤੇ ਨਾਲੇ ਬਾਕੀ ਘਰ ਦੇ ਕੰਮ ਕਰੇ ਅਤੇ ਗਾਂ ਵੀ ਆਪਣੀ ਸੂਣ ਵਾਲੀ ਹੈ, ਉਹਨੂੰ ਵੀ ਵਿੱਚ ਦੇਖ ਕੇ ਆਉਣਾ ਪੈਂਦਾ ਦੋ ਤਿੰਨ ਵਾਰੀ। ਅਤੇ ਇਹ ਜੀ ਮੈਂ ਬਿਨਾਂ ਆਪਣੇ ਪੌਂਚੇ ਤੋਂ ਸਲਵਾਰ ਬਣਾਈ ਹੈਗੀ, ਇਕੱਲੇ ਕੁੰਦਿਆਂ ਕੁੰਦਿਆਂ 'ਤੇ ਸਲਵਾਰ ਹੈ, ਬਿਨਾਂ ਪੌਂਚਿਆਂ ਵਾਲੀ ਸਲਵਾਰ ਹੈਗੀ। ਇਹਦੇ ਵਿੱਚ ਜਿਹੜੇ ਆਪਣੇ ਪੌਂਚੇ ਹੁੰਦੇ ਹੈਗੇ, ਬਾਲੇ ਹੁੰਦੇ, ਉਹ ਮੈਂ ਨਹੀਂ ਪਾਏ ਅਤੇ ਮੈਂ ਇਕੱਲੇ ਕੁੰਦਿਆਂ ਦੀ ਸਲਵਾਰ ਬਣਾਈ ਹੈ, ਗਰਮੀ ਕਾਰਨ ਵੀ ਹੌਲੀ ਠੀਕ ਰਹੂਗੀ ਗਰਮੀ ਦੇ ਵਿੱਚ। ਅਤੇ ਇਹ ਸਰਦਾਰ ਜੀ ਦੇ ਕੱਪੜੇ ਧੋ ਕੇ ਸੁੱਕਣੇ ਪਾਤੇ ਸੀ।
ਅਤੇ ਮੈਂ ਕਮੀਜ਼ ਦਾ ਬਣਾ ਦਿੱਤਾ ਜੀ, ਹੁਣ ਮੈਂ ਸਲਵਾਰ ਬਣਾਈ ਜਾ ਰਹੀ ਹਾਂ। ਅਤੇ ਸਲਵਾਰ ਵੀ 10-20 ਮਿੰਟਾਂ ਦਾ ਕੰਮ ਰਹਿ ਗਿਆ ਬਸ, 20 ਕੁ ਮਿੰਟਾਂ 'ਚ ਤਿਆਰ ਕਰ ਦਿੰਦੀ ਹਾਂ ਸਲਵਾਰ ਵੀ। ਅਤੇ ਮੈਂ ਆਪਣੇ ਪਾਉਣ ਵਾਲੇ ਸਾਰੇ ਕੱਪੜੇ ਮੈਂ ਘਰ ਦੇ ਵਿੱਚ ਹੀ ਆਪ ਘਰੇ ਖੁਦ ਤਿਆਰ ਕਰਦੀ ਹੈਗੀ। ਅਤੇ ਬੇਟੀ ਦਾ ਵੀ ਸੂਟ, ਵਰਦੀਆਂ ਵਗੈਰਾ ਮੈਂ ਸਿਲਾਈ ਕਰ ਦਿੰਦੀ ਹੈਗੀ। ਅਤੇ ਸਰਦਾਰ ਜੀ ਦੇ ਤਾਂ ਬਾਜ਼ਾਰ ਤੋਂ ਹੀ ਸਿਲਾਈ ਕਰਾ ਕੇ ਲੈ ਕੇ ਆਉਂਦੇ ਟੇਲਰ ਤੋਂ। ਇਸ ਲਈ ਜੀ ਮੈਂ ਇਹ ਘਰੇ ਮੋਟਰ ਵਾਲੀ ਮਸ਼ੀਨ 'ਤੇ ਤਿਆਰ ਕਰਦੀ ਹੁੰਦੀ। ਮੈਂ ਆਪਣੀ ਮਸ਼ੀਨ ਦੇ ਉੱਤੇ ਮੋਟਰ ਲਾਈ ਹੋਈ ਹੈਗੀ, ਜਿਹੜਾ ਛੇਤੀ ਸੂਟ ਤਿਆਰ ਹੋ ਜਾਂਦਾ ਹੈਗਾ। ਅਤੇ ਆਪਣੇ ਹੱਥੀਂ ਤਿਆਰ ਕਰਕੇ ਕੱਪੜਾ ਪਾਇਆ ਹੋਵੇ, ਬਹੁਤ ਸਕੂਨ ਮਿਲਦਾ। ਅਤੇ ਕੱਪੜੇ ਤਿਆਰ ਕਰਨ ਤੋਂ ਬਾਅਦ ਜੀ ਸ਼ਾਮ ਨੂੰ ਚਲੇ ਗਏ ਸੀ ਖੇਤ। ਅਤੇ ਖੇਤ ਗਏ ਹਾਂ ਜੀ, ਦਿਖਾਉਣੇ ਤੁਹਾਨੂੰ ਸਫੈਦੇ ਲਾਏ। ਇਹ ਸਰਦਾਰ ਜੀ ਨੇ ਸਾਰੇ ਖਾਲ ਦੇ ਉੱਪਰ ਸਫੈਦੇ ਲਾਏ ਹੋਏ ਨੇ, ਤਕਰੀਬਨ 250 ਸਫੈਦਾ ਹੈਗਾ। ਹੁਣ ਇਹ ਕਾਫੀ ਇੱਕ ਸਾਲ ਦੇ ਹੋ ਚੁੱਕੇ ਨੇਗੇ। ਇਹ ਪਿਛਲੀ ਜੂਨ 'ਚ ਲਾਏ ਸੀ, 18 ਜੂਨ ਨੂੰ, ਅਤੇ 18 ਜੂਨ ਨੂੰ 2023 'ਚ, ਅਤੇ ਹੁਣ 2024 'ਚ ਇੱਕ ਸਾਲ ਦੇ ਹੋ ਚੁੱਕੇ ਨੇ। ਅਤੇ ਇੱਕ ਇਹ ਟਾਹਲੀ ਹਵਾ ਦੇ ਕਾਰਨ, ਹਨੇਰੀ ਦੇ ਕਾਰਨ ਟੇਢੀ ਹੋ ਗਈ। ਅਤੇ ਹੁਣ ਆ ਗਏ ਸੀ ਸਬਜ਼ੀ ਤੋੜਨ ਖੇਤ, ਵੀ ਸਬਜ਼ੀ ਲੈ ਆਈਏ। ਨਾਲੇ ਤਾਂ ਭਿੰਡੀਆਂ ਲੈ ਕੇ ਗਏ ਸੀ ਜੀ, ਨਾਲੇ ਕੱਦੂ, ਤੋਰੀਆਂ ਅਤੇ ਅੱਲਾਂ। ਇਹ ਹੁਣ ਮੈਂ ਭਿੰਡੀਆਂ ਤੋੜ ਰਹੀ ਹੈਗੀ ਅਤੇ ਸਰਦਾਰ ਜੀ ਬਣਾ ਰਹੇ ਨੇ ਵੀਡੀਓ। ਅਤੇ ਭਿੰਡੀਆਂ ਦੀ ਸਬਜ਼ੀ ਸਰਦਾਰ ਜੀ ਨੂੰ ਬਹੁਤ ਪਸੰਦ ਹੈਗੀ ਅਤੇ ਖਾ ਕੇ ਬਹੁਤ ਖੁਸ਼ ਹੁੰਦੇ ਨੇਗੇ, ਇਸ ਲਈ ਭਿੰਡੀਆਂ ਅਸੀਂ ਬੀਜੀਆਂ ਨੇਗੀਆਂ। ਇੱਕ ਇੱਕ ਬੂਟੇ ਤੋਂ ਭਿੰਡੀ ਤੋੜਨੀ ਪੈਂਦੀ ਹੈ ਜੀ। ਅਤੇ ਕੱਲ੍ਹ ਵੀ ਲੈ ਗਏ ਸੀ ਕੁਛ ਸਰਦਾਰ ਜੀ, ਅਤੇ ਕੁਛ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀ, ਉਹ ਅਸੀਂ ਸੋਚਿਆ ਵੀ ਅੱਜ ਤੋੜ ਦਿੰਦੇ ਹਾਂ ਅਤੇ ਸਰਦਾਰ ਜੀ ਲਈ ਬਣਾ ਦਿੰਦੀ ਹਾਂ ਮੈਂ ਥੋੜ੍ਹੀਆਂ ਜਿਹੀਆਂ ਭਿੰਡੀਆਂ। ਬਹੁਤ ਵਧੀਆ ਲੱਗਦੀ ਹੈ, ਸਰਦਾਰ ਜੀ ਦੇ ਮਨਪਸੰਦ ਹੈ ਜੀ ਭਿੰਡੀ ਦੀ ਸਬਜ਼ੀ। ਮੇਰੇ ਤਾਂ ਹਜ਼ਮ ਹੀ ਨਹੀਂ ਆਉਂਦੀ, ਮੈਂ ਨਹੀਂ ਖਾਂਦੀ, ਤੇਜ਼ਾਬ ਜ਼ਿਆਦਾ ਬਣਦਾ ਗਾ ਐਸਿਡ, ਇਸ ਲਈ ਮੈਂ ਕਦੇ ਭਿੰਡੀ ਦੀ ਸਬਜ਼ੀ ਨਹੀਂ ਖਾਧੀ ਗੀ। ਦੇਖੋ ਜੀ, ਬਹੁਤ ਆਪਣਾ ਖੇਤ ਹਰਿਆ ਭਰਿਆ, ਉਹ ਦੂਰ ਤੱਕ ਨਜ਼ਰ ਆਉਂਦਾ ਤੁਹਾਨੂੰ। ਬੈਠੇ ਬੈਠੇ ਨੇ ਸੋਚਿਆ ਵੀ ਚਲੋ ਖੇਤੋਂ ਸਬਜ਼ੀ ਲੈ ਆਈਏ। ਇਹ ਆਪਣੀ ਸਾਰੀ ਆ ਦੇਖੋ ਜੀ, ਰੂੜੀ ਦੀ ਰੇਹ ਪਾਈ ਹੋਈ ਹੈਗੀ। ਆਪਾਂ ਕੋਈ ਰੇਹ ਸਪਰੇਅ ਨਹੀਂ, ਸਪਰੇਅ ਕੋਈ ਨਹੀਂ ਕਰੀਗੀ, ਰੇਹ ਰੂੜੀ ਦੀ ਪਾਉਂਦੇ ਆਪਾਂ ਸਬਜ਼ੀਆਂ ਦੇ ਵਿੱਚ ਵੀ। ਅਤੇ ਇਹ ਤਕਰੀਬਨ 250 ਸਫੈਦਾ ਸਰਦਾਰ ਜੀ ਨੇ ਖਾਲ ਦੀ ਵੱਟ ਦੇ ਨਾਲ ਨਾਲ ਲਾ ਦਿੱਤਾ ਹੈਗਾ। ਅਤੇ ਐਤਕੀ ਥੋੜ੍ਹੇ ਜਿਹੇ ਝੋਨੇ ਦੇ ਕਾਰਨ ਜਦੋਂ ਅੱਗ ਲਾਈ ਸੀ, ਥੋੜ੍ਹਿਆਂ ਜਿਹਾ ਨੂੰ ਸੇਕ ਲੱਗ ਗਿਆ, ਤਾਂ ਸਰਦਾਰ ਜੀ ਠੇਕੇ ਵਾਲਿਆਂ ਨਾਲ ਗੁੱਸੇ ਹੁੰਦੇ ਸੀਗੇ, ਕਹਿੰਦੇ ਤੁਸੀਂ ਕਿਉਂ ਵੀ ਇਹ ਅੱਗ ਕਿਉਂ ਲਾਈ?
ਅਤੇ ਇਸ ਲਈ ਜੀ ਆਹ ਦੇਖੋ, ਭਿੰਡੀ ਆਪਣੀ ਲੱਗ ਕੇ ਤਿਆਰ ਹੈ, ਹੋ ਚੁੱਕੀ ਹੈ, ਖਾਣ ਯੋਗ ਬਣ ਚੁੱਕੀ ਹੈ ਇਹ। ਬਹੁਤ ਵਧੀਆ ਭਿੰਡੀਆਂ ਜੀ, ਬਿਨਾਂ ਰੇਹ ਸਪਰੇਅ ਤੋਂ। ਅਤੇ ਉਹ ਦੇਖੋ, ਅੱਗੇ ਆਪਣੀ ਮੱਕੀ ਬੀਜੀ ਹੋਈ ਹੈਗੀ ਅਚਾਰ ਲਈ, ਮੱਝਾਂ ਨੂੰ ਅਚਾਰ ਪਾਉਣ ਵਾਸਤੇ। ਆ ਦੇਖੋ ਜੀ, ਕੱਦੂ ਆਪਣੇ ਘਰ ਦੇ ਹੈ। ਕਾਫੀ ਥਾਂ ਦੇ ਵਿੱਚ ਕੱਦੂ ਅਤੇ ਅੱਲਾਂ ਲਾਈਆਂ ਹੋਈਆਂ, ਕੁਛ ਥਾਂ ਇੱਥੇ ਲਾਇਆ ਹੋਇਆ ਅਤੇ ਕੁਛ ਅੱਗੇ ਲਾਇਆ ਹੋਇਆ ਹੈਗਾ। ਜੇਕਰ ਤੁਹਾਨੂੰ ਸਾਡੀਆਂ ਸਾਰੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਜੀ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਦਕਾ ਹੀ ਸਾਡਾ ਹੌਸਲਾ ਵੱਧਦਾ ਗਾ। ਤੁਹਾਡੇ ਸਹਿਯੋਗ ਨਾਲ ਹੀ ਅਸੀਂ ਅੱਗੇ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈਗਾ। ਇਹ ਇੱਕ ਕੱਦੂ ਹੋਰ ਮਿਲ ਗਿਆ ਜੀ। ਇਹ ਬੱਲਾਂ ਲਾਈਆਂ ਹੋਈਆਂ ਜੀ ਆਪਾਂ ਕੱਦੂਆਂ ਦੀਆਂ ਅਤੇ ਅੱਲਾਂ ਦੀਆਂ, ਅਤੇ ਇਹਨਾਂ ਦੇ ਵਿੱਚ ਰੂੜੀ ਦੀ ਰੇਹ ਸਿੱਟੀ ਹੋਈ ਹੈ। ਕਾਫੀ ਬੱਲਾਂ, ਕਾਫੀ ਥਾਂ 'ਚ ਆਪਾਂ ਲਾਇਆ ਹੋਇਆ ਹੈਗਾ ਇਹ। ਅਤੇ ਸਬਜ਼ੀ ਘਰ ਦੀ ਖਾਂਦੇ ਹਾਂ ਜੀ, ਬਿਨਾਂ ਰੇਹ ਸਪਰੇਅ ਵਾਲੀ, ਜਿੱਥੋਂ ਤੱਕ ਹੋ ਸਕਦਾ ਹੁੰਦਾ ਹੈਗਾ ਵੀ ਇਹੀ ਸਰਦਾਰ ਜੀ ਦੀ ਅਤੇ ਮੇਰੀ ਇਹੀ ਇੱਛਾ ਹੁੰਦੀ ਹੈ ਵੀ ਬਿਨਾਂ ਰੇਹ ਸਪਰੇਅ ਤੋਂ, ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਪਰੇਅ ਨਾ ਕੀਤੀ ਜਾਵੇ ਖਾਣ ਵਾਲੀਆਂ ਚੀਜ਼ਾਂ 'ਤੇ। ਇਹ ਅੱਲਾਂ ਦੇਖੋ ਜੀ, ਪੱਕ ਚੁੱਕੀਆਂ ਨੇਗੀਆਂ ਅਤੇ ਇਹ ਅਸੀਂ ਅੱਲਾਂ ਜਿਹੜੀਆਂ ਪੱਕ ਚੁੱਕੀਆਂ ਨੇ, ਕਈ ਵਾਰੀ ਨਾ ਇਹ ਵਿੱਚ ਰਹਿ ਜਾਂਦੀਆਂ ਨੇਗੀਆਂ ਬੱਲਾਂ ਦੇ, ਪਤਾ ਨਹੀਂ ਲੱਗਦਾ, ਅਤੇ ਫਿਰ ਵੱਡੀਆਂ ਹੋ ਜਾਂਦੀਆਂ ਨੇਗੀਆਂ ਅਤੇ ਇਹ ਅਸੀਂ ਲਿਆ ਕੇ ਕੱਟ ਕੇ ਪਸ਼ੂਆਂ ਨੂੰ ਪਾ ਦਿੰਦੇ ਹੈਗੇ, ਜਿਹੜੀਆਂ ਅੱਲਾਂ ਵੱਡੀਆਂ ਹੁੰਦੀਆਂ ਨੇ। ਇਹ ਆਪਾਂ ਨੂੰ ਜਿਹੜੀਆਂ ਵੱਡੀਆਂ ਅੱਲਾਂ ਹੋ ਜਾਂਦੀਆਂ, ਕਈ ਵਾਰੀ ਆਪਾਂ ਤੋੜਦੇ ਨਹੀਂ, ਪਰ ਤੋੜਨੇ ਚਾਹੀਦਾ, ਕਿਉਂਕਿ ਇਹ ਅੱਗੇ ਫਿਰ ਵੇਲ ਨੂੰ ਵਧਣ ਨਹੀਂ ਦਿੰਦੀਆਂ ਗੀਆਂ ਬੱਲਾਂ ਨੂੰ। ਸਾਰੇ ਉਹਨਾਂ ਦੇ ਜਿਹੜੇ ਪੌਸ਼ਟਿਕ ਤੱਤ ਨੇ, ਇਹ ਆਪ ਹੀ ਖਿੱਚੀ ਜਾਂਦੇ। ਦੇਖੋ ਜੀ, ਬਹੁਤ ਵਧੀਆ ਕੱਚਾ ਕੱਚਾ ਕੱਦੂ, ਦੋ ਕੱਦੂ ਮਿਲ ਗਏ ਨੇਗੇ ਕੱਚੇ ਕੱਚੇ ਅਤੇ ਇੱਕ ਅੱਲ ਮਿਲ ਚੁੱਕੀ ਹੈ ਆਪਾਂ ਨੂੰ ਹੁਣ ਤੱਕ। ਅਤੇ ਇਹ ਛੋਟਾ ਹੈਗਾ ਹਜੇ, ਆਪਾਂ ਇਹਨੂੰ ਤੋੜਦੇ ਨਹੀਂ ਗੇ ਇਹ ਕੱਦੂ। ਘਰ ਦੀ ਸਬਜ਼ੀ ਵਰਗੀ ਰੀਸ ਨਹੀਂ ਹੁੰਦੀ ਜੀ ਕਹਿੰਦੇ। ਤੁਸੀਂ ਜਿੰਨੀਆਂ ਮਰਜ਼ੀ ਮੁੱਲ ਦੀਆਂ ਸਬਜ਼ੀਆਂ ਲੈ ਲੈ ਕੇ ਖਾਈ ਜਾਓ, ਪਰ ਜਿਹੜਾ ਸਕੂਨ ਘਰ ਦੀ ਸਬਜ਼ੀ ਤੋੜ ਕੇ ਬਣਾ ਕੇ ਖਾਣਾ, ਉਹ ਸਕੂਨ ਰੇਹੜੇ ਵਾਲੀਆਂ ਸਬਜ਼ੀਆਂ 'ਚੋਂ ਨਹੀਂ ਮਿਲਦਾ ਗਾ। ਇਹ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਸਾਰਾ ਕੁਛ। ਅਤੇ ਜਿਹੜੀਆਂ ਕੱਚੀਆਂ ਅੱਲਾਂ ਹੁੰਦੀਆਂ, ਅਸੀਂ ਹੋਰ ਵੀ ਭੈਣ ਭਾਈਆਂ ਨੂੰ ਆਸੇ ਪਾਸੇ ਦੇ ਦਿੰਦੇ ਹਾਂ, ਗੁਆਂਢੀਆਂ ਆਂਢੀਆਂ ਗੁਆਂਢੀਆਂ ਨੂੰ। ਅਤੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।